ਹਾਂਜੀ ਮਿੱਤਰੋ, ਅੱਜ ਦੇ ਸਫ਼ਰ ਵਿੱਚ ਆਪਾਂ ਪਹੁੰਚੇ ਹਾਂ ਰਜੀਨਾ ਰੀਕਾ ਤਨਾਈ ਰਜ਼ਾਲ ਦੇ ਵਿੱਚ। ਆਪਣੇ ਨਾਲ ਆ ਬਾਈ ਜੱਗੀ, ਬਾਈ ਬੱਬੂ। ਆਜੋ ਹੁਣ ਚੱਲ ਕੇ ਦੇਖੀਏ ਵੀ ਰਜੀਨਾ ਰੀਕਾ ਕਿਉਂ ਇੰਨਾ ਮਸ਼ਹੂਰ ਆ। ਵੀਡੀਓ ਦੇ ਵਿੱਚ ਜਿਹੜੇ ਤੁਸੀਂ ਸਾਡੇ ਆ ਨੀਲੇ ਜਿਹੇ ਬਸਤਰ ਪਾਏ ਦੇਖੇ ਆ, ਇਹ ਬਰਸਾਤੀ ਆ। ਆਪਾਂ ਹੁਣ ਪਹੁੰਚ ਗਏ ਹਾਂ ਰਜੀਨਾ ਰੀਕਾ ਦੇ ਦਫ਼ਤਰ ਦੇ ਵਿੱਚ। ਇੱਥੇ ਇੱਕ ਵੱਡੇ ਸਾਰੇ ਬੋਰਡ ਉੱਪਰ ਨਕਸ਼ਾ ਬਣਾ ਕੇ ਜਿਹੜੀਆਂ ਇੱਥੇ ਦੀਆਂ ਮੇਨ ਅਟਰੈਕਸ਼ਨਾਂ ਆ, ਉਹਨਾਂ ਬਾਰੇ ਦੱਸਿਆ ਹੈ ਵੀ ਕਿੱਥੇ ਕੀ ਕੀ ਆ। ਇੱਥੇ ਦੀ ਮੇਨ ਅਟਰੈਕਸ਼ਨ ਵੱਲ ਜਾਂਦੇ ਜਾਂਦੇ ਮੈਂ ਤੁਹਾਨੂੰ ਰਜੀਨਾ ਰੀਕਾ ਬਾਰੇ ਥੋੜਾ ਜਿਹਾ ਦੱਸ ਦੇਵਾਂ। ਰਜੀਨਾ ਰੀਕਾ ਦੀ ਸਥਾਪਨਾ ਦੋ ਹਜ਼ਾਰ ਨੌਂ ਦੇ ਵਿੱਚ ਹੋਈ ਸੀ। ਜੇਕਰ ਤੁਸੀਂ ਇੱਥੇ ਆਉਣਾ ਚਾਹੁੰਦੇ ਆ ਤਾਂ ਇੱਥੇ ਆਉਣ ਲਈ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਂਟਰੀ ਫੀਸ ਨਹੀਂ ਦੇਣੀ ਪੈਂਦੀ। ਰਜੀਨਾ ਰੀਕਾ ਦਾ ਪੂਰਾ ਏਰੀਆ ਤੇਰਾਂ ਹੈਕਟੇਅਰ ਆ। ਰਜੀਨਾ ਰੀਕਾ ਵੈਸੇ ਤਾਂ ਹੈ ਇੱਕ ਧਾਰਮਿਕ ਸਥਾਨ, ਪਰ ਲੋਕੀ ਇੱਥੇ ਫੈਮਿਲੀ ਆਊਟਿੰਗ ਲਈ ਵੀ ਆਉਂਦੇ ਆ। ਅੱਜ ਜਿੱਦਾਂ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਆ, ਇਹ ਜਗ੍ਹਾ ਬਣਾਈਆਂ ਆ ਮੋਮਬੱਤੀਆਂ ਲਾਉਣ ਦੇ ਲਈ। ਅੱਜ ਜਦੋਂ ਅਸੀਂ ਇੱਥੇ ਆਏ ਤਾਂ ਬਹੁਤ ਜ਼ਿਆਦਾ ਰਸਤੇ ਵਿੱਚ ਮੀਂਹ ਪੈ ਰਿਹਾ ਸੀਗਾ। ਜਦੋਂ ਇੱਥੇ ਪਹੁੰਚੇ, ਮੀਂਹ ਤਾਂ ਘਟ ਗਿਆ, ਪਰ ਹਵਾ ਬਹੁਤ ਹੀ ਤੇਜ਼ ਆ। ਰਜੀਨਾ ਰੀਕਾ ਦੇ ਵਿੱਚ ਦੋ ਚਰਚਾਂ ਆ। ਇੱਕ ਤਾਂ ਆ ਜੋ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਅਤੇ ਦੂਜੀ ਚਰਚ ਆ ਇੱਥੇ ਦੀ ਮੇਨ ਅਟਰੈਕਸ਼ਨ, ਜੋ ਹੈ ਇਕਹੱਤਰ ਫੁੱਟ ਉੱਚੀ ਮਾਮਾ ਮੈਰੀ ਦੀ ਮੂਰਤੀ ਉਹਦੇ ਅੰਦਰ। ਇਸ ਮੂਰਤੀ ਨੂੰ ਦੇਖਣ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ। ਜਦੋਂ ਵੀ ਆਪਾਂ ਮਰਕੀਨਾ ਇਨਫਾਂਤਾ ਹਾਈਵੇ ਦੇ ਉੱਪਰ ਪਹੁੰਚਦੇ ਆ ਤਾਂ ਸੰਬਾਲਕ ਲੰਘਦੇ ਸਾਰ ਹੀ ਇਸ ਮੂਰਤੀ ਨੂੰ ਆਪਾਂ ਹਾਈਵੇ ਦੇ ਉੱਪਰੋਂ ਵੀ ਦੇਖ ਸਕਦੇ ਹਾਂ। ਇਸ ਵੇਲੇ ਆਪਾਂ ਖੜੇ ਆ ਮੂਰਤੀ ਦੇ ਅੰਦਰ ਬਣੀ ਹੋਈ ਚੈਪਲ ਦੇ ਅੰਦਰ। ਚੈਪਲ ਦੇ ਅੰਦਰ ਵੀਡੀਓ ਬਣਾਉਣੀ ਮਨਾ ਆ। ਚੈਪਲ ਨੂੰ ਦੇਖਣ ਤੋਂ ਬਾਅਦ ਜਿਹੜੀ ਅਗਲੀ ਜਗ੍ਹਾ ਤੇ ਆਪਾਂ ਖੜੇ ਆ, ਇਹ ਆ ਲੌਕ your promise. ਇੱਥੇ ਆ ਕੇ ਲੋਕੀ ਆਪਣੇ ਚਾਹਣ ਵਾਲਿਆਂ ਦੇ ਨਾਲ ਵਾਅਦਾ ਕਰਕੇ ਉਸ ਵਾਅਦੇ ਨੂੰ ਨਿਭਾਉਣ ਦੇ ਲਈ ਜਾਂ ਉਸ ਵਾਅਦੇ ਦੀ ਮਜ਼ਬੂਤੀ ਨੂੰ ਦਰਸਾਉਣ ਦੇ ਲਈ ਇੱਥੇ ਜਿੰਦਰਾ ਮਾਰ ਜਾਂਦੇ ਆ। ਜਿੱਦਾਂ ਆਪਣੇ ਇੰਡੀਆ ਦੇ ਵਿੱਚ ਕਈ ਜਗ੍ਹਾ ਤੇ ਆਪਾਂ ਧਾਗੇ ਬੱਝੇ ਦੇਖੇ ਆ, ਇੱਥੇ ਲੋਕ ਬੰਨ੍ਹਦੇ ਆ ਜਿੰਦਾ। ਇੱਥੇ ਕਈ ਜਗ੍ਹਾ ਦੇ ਉੱਤੇ ਪੱਥਰਾਂ ਦੇ ਉੱਤੇ ਜਿਹਨਾਂ ਫੈਮਲੀਆਂ ਨੇ ਸੇਵਾ ਕਰਵਾਈ ਆ, ਕਿਉਂਕਿ ਇਹ ਇੱਕ ਧਾਰਮਿਕ ਜਗ੍ਹਾ ਆ, ਉਹਨਾਂ ਦੇ ਨਾਮ ਵੀ ਲਿਖੇ ਹੋਏ ਆ, ਜਿੱਦਾਂ ਆਪਾਂ ਇੰਡੀਆ ਵਿੱਚ ਵੀ ਦੇਖਦੇ ਆ ਧਾਰਮਿਕ ਸਥਾਨਾਂ ਦੇ ਉੱਤੇ। ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਲੋਕਾਂ ਦੇ ਵੀ ਰਿਵਾਜ ਆਪਣੇ ਨਾਲ ਕਈ ਮਿਲਦੇ ਜੁਲਦੇ ਆ। ਰਜੀਨਾ ਰੀਕਾ ਹਰੇਕ ਬੁੱਧਵਾਰ ਤੋਂ ਲੈ ਕੇ ਸੋਮਵਾਰ ਤੱਕ ਓਪਨ ਹੁੰਦਾ ਆ, ਮੰਗਲਵਾਰ ਨੂੰ ਹੁੰਦਾ ਆ ਬੰਦ। ਇੱਥੇ ਤੁਸੀਂ ਆ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ, ਕਿਉਂਕਿ ਇੱਕ ਧਾਰਮਿਕ ਜਗ੍ਹਾ ਹੋਣ ਦੇ ਨਾਲ ਨਾਲ ਇੱਕ ਟੂਰਿਸਟ ਸਪਾਟ ਵੀ ਆ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।